ਤੇ ਕਿ ਸਾਰਿਆਂ ਦੇ ਢਾਂਚੇ ਜਿਹੜੇ ਆਪਸ 'ਚ ਮਿਲਦੇ ਆ। ਤੇ CLP ਦਾ ਜਿਹੜਾ ਸੀਗਾ ਉਹ ਮੁੱਦਾ ਕਿ ਜਿਹੜਾ ਇਹ ਲੋਕੀ ਮਈ 11, 2023 ਤੋਂ ਬਾਅਦ ਅਮਰੀਕਾ 'ਚ ਐਂਟਰ ਕੀਤੇ ਆ ਮੈਕਸੀਕੋ ਦੇ ਥਾਣੀ, ਤੇ ਉਹਨਾਂ ਨੇ ਉੱਥੇ ਅਸਾਈਲਮ ਫਾਈਲ ਜਿਹੜਾ ਕਿਉਂ ਨਹੀਂ ਕੀਤਾ, ਉਹਦੇ ਉੱਤੇ ਜਿਹੜੀ ਸੀਗੀ ਜ਼ਿਆਦਾਤਰ ਜਿਹੜੀ ਡਿਸਕਸ਼ਨ ਦਾ ਫੋਕਸ ਸੀਗਾ। ਤੇ ਇਹ ਤੁਹਾਨੂੰ ਐਸਟੈਬਲਿਸ਼ ਜਿਹੜਾ ਕਰਨਾ ਪੈਂਦਾ ਕਿ ਜਿਹੜੀ ਉਹਨਾਂ ਨੇ ਐਪ ਬਣਾਈ ਆ, CBP 1 app ਬਣਾਈ ਆ, ਜਾਂ ਉਹਨਾਂ ਨੇ ਕਿਹਾ ਬਾਰਡਰ ਥਾਣੀ ਜਿਹੜਾ ਗੇਟ ਹੁੰਦਾ ਉੱਥੋਂ ਦੀ ਤੁਸੀਂ ਐਂਟਰੀ ਲਓ ਤਾਂ ਤੁਹਾਡੇ ਤੇ CLP ਉਹ ਨਹੀਂ ਲਾਊਗੇ ਜੇ ਤੁਸੀਂ ਅਪਾਇੰਟਮੈਂਟ ਰਾਹੀਂ ਜਾਂਦੇ ਆ, ਜਾਂ ਫਿਰ ਤੁਹਾਡਾ ਮੈਕਸੀਕੋ ਦੇ ਵਿੱਚ ਅਸਾਈਲਮ ਫਾਈਲ ਹੋਇਆ ਹੋਣਾ ਚਾਹੀਦਾ ਤੇ ਉਹਦਾ ਫੈਸਲਾ ਜਿਹੜਾ ਨਤੀਜਾ ਆ ਜਾਣਾ ਚਾਹੀਦਾ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਤੇ ਉਹ ਦੇਖਦੇ ਆ ਕਿ ਕਾਫੀ ਸਾਰੇ ਲੋਕ ਜਿਹੜੇ ਅਜੇ ਵੀ ਬਾਰਡਰ ਉਸੇ ਹਿਸਾਬ ਨਾਲ ਕ੍ਰਾਸ ਕਰ ਰਹੇ ਆ, ਤੇ CLP ਦਾ ਜਿਹੜਾ ਮੁੱਦਾ ਇਹ ਆ। ਤੇ ਉਹਦੇ ਵਿੱਚ ਉਹ ਜੱਜ ਸਾਹਿਬ ਨੇ ਕਿਹਾ ਕਿ ਕੰਸਰਨ ਇਹ ਹੈ ਕਿ ਸਾਰੇ ਲੋਕੀ ਜਿਹੜੇ ਆ ਰਹੇ ਆ ਨਾ, ਉਹ ਕਹਾਣੀਆਂ ਆਪਣੀਆਂ ਲਾ ਦਿੰਦੇ ਆ ਕਿ ਮਾਫੀਆ ਪੈ ਗਿਆ ਸੀਗਾ, ਆਹ ਹੋ ਗਿਆ ਸੀਗਾ, ਇੱਦਾਂ ਹੋ ਗਿਆ ਸੀਗਾ, ਉੱਦਾਂ ਹੋ ਗਿਆ ਸੀਗਾ।
ਜੀ।
ਉਹ ਚੀਜ਼ ਉਹ ਕਹਿੰਦੇ ਆ ਕਿ ਹੁਣ ਕਾਫੀ ਕੰਸਰਨਿੰਗ ਹੋ ਗਈ ਆ ਕਿ ਕਹਿੰਦੇ ਕਿ ਪਹਿਲਾਂ ਤਾਂ ਇਹ ਸੀਗਾ ਨਹੀਂ ਕਦੀ, ਤੇ ਹੁਣ ਜਿਹੜੇ ਜੇ ਢਾਂਚੇ ਮਿਲਦਿਆਂ ਦੀ ਗੱਲ ਕਰੀਏ ਤੇ ਹੁਣ ਸਾਰੇ ਜਿਹੜੇ ਲੋਕੀ ਆ ਰਹੇ ਆ ਉਹ ਵੀ ਸੇਮ ਥਿੰਗ ਜਿਹੜੇ ਕਹੀ ਜਾ ਰਹੇ ਆ। ਤੇ ਬਹਿਸ ਉਹਦੀ ਜ਼ਿਆਦਾ ਲੰਬੀ ਤਾਂ ਖਿੱਚ ਗਈ। ਉਹ ਕਹਿੰਦੇ ਕਿ ਇਹਦੀ ਜਿਹੜੀ ਬਾਕੀ ਇਹਦੀ ਬਿਆਨਬਾਜ਼ੀ ਆ ਉੱਤੇ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਕਿਉਂਕਿ ਜਿਹੜਾ ਮੈਕਸੀਕੋ ਦੇ ਵਿੱਚ ਵਾਰਦਾਤਾਂ ਜਿਹੜੀਆਂ ਹੋਈਆਂ ਉਹਦੇ ਕਰਕੇ ਇੱਦਾਂ ਲੱਗਦਾ ਕਿ ਹਰੇਕ ਬੰਦਾ ਹੁਣ ਸੇਮ ਚੀਜ਼ ਜਿਹੜੀ ਉਹ ਕਹੀ ਜਾ ਰਿਹਾ।
ਜੀ।
ਤੇ ਉਸ ਚੀਜ਼ ਦੇ ਉੱਤੇ ਜ਼ਿਆਦਾ ਜਿਹੜਾ ਫੋਕਸ ਸੀਗਾ ਤੇ ਕਾਫੀ ਉਹਦੀ ਡੀਟੇਲ ਕਹਿ ਲਓ ਕਿ ਜਿਹੜਾ ਜਿੱਦਾਂ ਲੋਕੀ ਕਹਿੰਦੇ ਆ ਕਿ ਅਸਾਈਲਮ ਦਾ ਕੇਸ ਇੱਕ ਹੁੰਦਾ ਕਿ ਬੰਦੇ ਨਾਲ ਉਹਦੀ ਕੰਟਰੀ 'ਚ ਕੀ ਹੋਇਆ, ਤੇ ਹੁਣ ਜਿਹੜਾ ਸਾਰਾ ਫੋਕਸ ਜਿਹੜਾ ਉਹ ਚੀਜ਼ਾਂ 'ਤੇ ਪੈ ਗਿਆ ਕਿ ਕਿਹੜੇ ਕਿਹੜੇ ਦੇਸ਼ਾਂ 'ਚ ਰਹਿ ਕੇ ਆਇਆ, ਕਿੰਨੀ ਦੇਰ ਬੰਦਾ ਰਹਿ ਕੇ ਆਇਆ, ਉਹ ਦੇਸ਼ਾਂ ਦੇ ਵਿੱਚ ਅਸਾਈਲਮ ਕਿਉਂ ਨਹੀਂ ਅਪਲਾਈ ਕੀਤਾ, ਕਿਹੜੇ ਦੇਸ਼ਾਂ 'ਚ ਵੀਜ਼ੇ ਨਾਲ ਗਿਆ ਸੀਗਾ, ਕਿਹੜੇ ਦੇਸ਼ਾਂ ਦੇ ਵਿੱਚ ਉਹ ਇਲੀਗਲ ਗਿਆ ਸੀਗਾ। ਤੇ ਉਹ ਸਾਰਾ ਕਹਿ ਲਓ ਜਿਹੜੀ ਜਰਨੀ ਆ ਪੂਰੀ ਉਹ ਉਹਦੇ ਉੱਤੇ ਜਿਹੜੀ ਹੁਣ ਇਨਕੁਆਇਰੀ ਜ਼ਿਆਦਾ ਜਿਹੜੀ ਹੋ ਗਈ। ਤੇ ਪਹਿਲਾਂ ਜਿਹੜਾ ਸੀਗਾ ਉਹ ਇੱਦਾਂ ਸੀਗਾ ਕਿ ਜਿਹੜਾ ਕੋਈ ਬੰਦਾ ਕਿਤੇ 6 ਮਹੀਨੇ 7 ਮਹੀਨੇ ਰਹਿ ਕੇ ਆਇਆ ਹੁੰਦਾ ਸੀਗਾ ਯੂਰਪ ਦੇ ਵਿੱਚ, ਉਹ ਥੋੜ੍ਹਾ ਜਿਹਾ CLP ਤੋਂ ਪਹਿਲਾਂ ਈਜ਼ੀ ਹੁੰਦਾ ਸੀਗੇ ਕੇਸਿਸ, ਤੇ ਹੁਣ CLP ਦੇ ਕਰਕੇ ਉਹ ਵੀ ਜਿਹੜੇ ਕੇਸਿਸ ਆ ਥੋੜ੍ਹੇ ਹੋਰ ਕੰਪਲੀਕੇਟ ਹੋ ਗਏ ਆ, ਭਾਵੇਂ ਉੱਥੇ ਪੱਕੇ ਸੀਗੇ ਜਾਂ ਨਹੀਂ ਵੀ ਸੀਗੇ।
ਜੀ।
ਸੋ ਇਹ ਚੀਜ਼ ਆ ਜਿਹੜੇ ਇੱਥੇ ਜਿਹੜਾ ਸੀਗਾ ਬਹਿਸਬਾਜ਼ੀ ਹੁਣ ਅੱਜ ਕੱਲ੍ਹ ਕੋਰਟਸ ਦੇ ਵਿੱਚ ਜਿਹੜੇ ਨਵੇਂ ਕੇਸ ਆ ਉੱਤੇ ਜ਼ਿਆਦਾ ਫੋਕਸ ਰਹੂਗਾ।
ਜੀ। ਸੋ ਆਉਣ ਵਾਲੇ ਦਿਨਾਂ 'ਚ ਕੀ ਕੁਝ ਵਾਪਰਨਾ ਹੁਣ?
ਆਉਣ ਵਾਲੇ ਦਿਨਾਂ 'ਚ ਇਹੀ ਲੱਗਦਾ ਕਿ RKK ਦਾ ਹੁਣ ਜਿੱਦਾਂ ਸੈਨ ਫਰਾਂਸਿਸਕੋ ਐਟਲੀਸਟ ਬਹੁਤ ਜ਼ਿਆਦਾ ਜਿਹੜਾ ਸਰਕਾਰੀ ਵਕੀਲ ਫਾਈਲਿੰਗਸ ਕਰ ਰਹੇ ਆ RKK ਦੀਆਂ।
ਅੱਛਾ ਜੀ।
ਤੇ ਉਹੀ ਕਿ ਢਾਂਚੇ ਜਿਹੜੇ ਲੋਕਾਂ ਦੇ ਮਿਲਦੇ ਆ, ਸਾਰੇ ਕੇਸ ਵੀ ਬਹੁਤ ਜ਼ਿਆਦਾ ਜਿਹੜੇ ਹੋ ਗਏ ਆ। ਹੁਣ ਕੈਨੇਡਾ ਵੱਲੋਂ ਵੀ ਬੜੀ ਜਨਤਾ ਜਿਹੜੀ ਆ ਰਹੀ ਆ, ਤੇ RKK ਦਾ ਜਿਹੜਾ ਹੁਣ ਪਹਿਲਾਂ ਸੀਗਾ ਨਹੀਂ ਸੈਨ ਫਰਾਂਸਿਸਕੋ ਚ ਇੰਨਾ, ਤੇ ਹੁਣ ਜ਼ਿਆਦਾ ਫੋਕਸ ਜਿਹੜਾ ਸੈਨ ਫਰਾਂਸਿਸਕੋ ਦੇ ਵਿੱਚ RKK ਤੇ ਜਿਹੜਾ ਰਹੂਗਾ।
ਅੱਛਾ ਜੀ। ਤੇ ਬਿਲਕੁਲ ਸਰੋਤਿਓ, ਹੁਣ ਆਪਾਂ ਥੋੜੇ ਸਮੇਂ ਬਾਅਦ ਕਾਲਸ ਲਵਾਂਗੇ 408 272 5200 ਦੇ ਉੱਤੇ, 4082725200। ਇੱਕ ਵਾਰੀ ਫਿਰ ਆਪਾਂ ਜੇ ਜੇ terkiana ਹੁਣਾਂ ਦੇ ਅਟਾਰਨੀ ਆਫਿਸ ਦਾ ਜਿਹੜਾ ਨੰਬਰ ਹੈਗਾ ਆ, ਉਹ ਤੁਹਾਨੂੰ ਦੱਸਦੇ ਜਾਈਏ, ਉਹ ਹੈਗਾ 408, ਸੌਰੀ, 415 909 0503, 415 909 0503। ਤੇ ਇੱਕ ਨਿਊਜ਼ ਜ਼ਰੂਰ ਆਪਾਂ ਜਾਂਦੇ ਜਾਂਦੇ ਸਾਂਝੀ ਕਰ ਲੈਂਦੇ ਆ ਕਾਲਾਂ ਲੈਣ ਤੋਂ ਪਹਿਲਾਂ। ਪਿਛਲੇ ਦਿਨਾਂ 'ਚ ਡਿਬੇਟ ਹੋਈ ਸੀ ਪ੍ਰੈਜ਼ੀਡੈਂਟ ਟਰੰਪ ਔਰ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਦੇ, ਉਹਨਾਂ ਦੇ ਦੋਨਾਂ ਦੇ ਵਿਚਕਾਰ, ਤੇ ਇੱਕ ਜਿਹੜਾ ਪੈਟਸ ਨੂੰ ਖਾਣ ਨੂੰ ਲੈ ਕੇ ਕਾਫੀ ਮੁੱਦਾ ਜਿਹੜਾ ਆ ਉਹ ਉੱਭਰਿਆ। ਹੁਣ ਕੀ ਆ ਵੀ ਬਹੁਤ ਸਾਰਾ ਜਿਹੜਾ ਹੇਟ ਕ੍ਰਾਈਮ ਆ, ਉਹ ਆਪਾਂ ਪਿਛਲੇ 2 ਦਿਨਾਂ 'ਚ ਦੇਖਿਆ ਓਹਾਇਓ ਦੇ ਵਿੱਚ, ਸਪਰਿੰਗਫੀਲਡ 'ਚ ਵਾਪਰ ਰਿਹਾ। ਸੋ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਐਂਟੀ ਇਮੀਗ੍ਰੇਸ਼ਨ ਵੇਵ ਬਹੁਤ ਜ਼ਿਆਦਾ ਜਿਹੜੀ ਤੇਜ਼ ਹੋ ਰਹੀ ਆ?
ਐਂਟੀ ਇਮੀਗ੍ਰੇਸ਼ਨ ਵੇਵ ਆਲਰੇਡੀ ਜਿਹੜੀ ਤੇਜ਼ ਆ। ਯੂਰਪ 'ਚ ਤੁਸੀਂ ਵੇਖੋ, ਯੂਕੇ ਦੇ ਵਿੱਚ ਤੇ ਕਾਫੀ ਜ਼ਿਆਦਾ ਜਿਹੜੀ ਲੋਕਾਂ ਨੂੰ ਹੁਣ ਅਨਰੈਸਟ ਆ। ਉਹਦਾ ਜ਼ਿਆਦਾਤਰ ਰੀਜ਼ਨ ਜਿਹੜਾ ਇਹ ਵੀ ਸੀਗਾ ਕਿ ਉਹਨਾਂ ਨੇ ਹੁਣ ਬਾਰਡਰ ਕਹਿ ਲਓ ਕਾਈਂਡ ਆਫ ਖੋਲ੍ਹ ਹੀ ਦਿੱਤੇ ਸੀਗੇ। ਤੇ ਆਪਾਂ ਸਿਰਫ ਜਦੋਂ ਇਮੀਗ੍ਰੈਂਟ ਦੀ ਗੱਲ ਕਰਦੇ ਹਾਂ, ਆਪਾਂ ਇੰਡੀਅਨਸ ਦੀ ਨਹੀਂ ਗੱਲ ਕਰਦੇ, ਆਪਾਂ ਪੂਰੇ ਜਿਹੜਾ ਸਾਊਥ ਅਮਰੀਕਾ ਸਾਰਾ, ਕਿੰਨੇ ਮਤਲਬ ਕਿ ਮਿਲੀਅਨਸ ਚ ਲੋਕੀ ਜਿਹੜੇ ਆ ਗਏ ਆ, ਹਨਾ। ਤੇ ਜੇ ਕੈਨੇਡਾ ਦੇ ਵਿੱਚ ਦੇਖੋ ਤਾਂ ਉਹਦੇ ਵਿੱਚ ਵੀ ਸੇਮ ਆ ਕਿ ਕਾਫੀ ਜ਼ਿਆਦਾ ਜਿਹੜੇ ਲੋਕੀ ਸੀਗੇ ਤੇ ਇੰਨੀਆਂ ਜ਼ਿਆਦਾ ਜੌਬਸ ਨਹੀਂ ਸੀਗੀਆਂ। ਉਹ ਫਿਰ ਜਦੋਂ ਹੁਣ ਜੌਬਸ ਦੀ ਮਾਰਾਮਾਰੀ ਪੈਂਦੀ ਹੈ ਕਿ ਜਿਹੜੀ ਆਬਵੀਅਸਲੀ ਇਮੀਗ੍ਰੈਂਟ ਆ, ਕੰਮ ਵਧੀਆ ਕਰਦੇ ਆ ਤੇ ਮਿਹਨਤ ਜ਼ਿਆਦਾ ਕਰਦੇ ਆ, ਤੇ ਜਿਹੜੀ ਐਟਲੀਸਟ ਜਿਹੜੀ ਐਂਟਰੀ ਲੈਵਲ ਜੌਬਸ ਹੁੰਦੀਆਂ, ਉਹ 'ਚ ਇਮੀਗ੍ਰੈਂਟ ਛਾ ਜਾਂਦੇ ਜਿਹੜੀ ਵੀ ਇੰਡਸਟਰੀ 'ਚ ਜਾਂਦੇ ਆ, ਸਟੋਰਾਂ ਦੇ ਕੰਮ ਕਹਿ ਲਓ, ਗਰੋਸਰੀ ਸਟੋਰਸ ਦੇ ਕੰਮ ਕਹਿ ਲਓ। ਤੇ ਉਹ ਕਈ ਵਾਰੀ ਵੀਡੀਓ ਦੇ ਵਿੱਚ ਆਉਂਦਾ ਕਿ ਜਿੱਦਾਂ ਉਹ ਕਹਿੰਦੇ ਕਿ ਨਹੀਂ, ਸਾਡੇ ਜਿਹੜੇ ਜਿਹੜੇ ਇੱਥੇ ਦੇ ਆ, ਉਹ ਕਹਿੰਦੇ ਸਾਡੇ ਨਿਆਣਿਆਂ ਨੂੰ ਹੁਣ ਜੌਬ ਨਹੀਂ ਮਿਲਦੀਆਂ ਜਾਂ ਜਿਹੜੀਆਂ ਬੇਸਿਕ ਜੌਬ ਸੀਗੀਆਂ ਇਮੀਗ੍ਰੈਂਟਾਂ ਨੇ ਲੈ ਲਈਆਂ। ਤੇ ਇਹ ਜਿਹੜੀ ਹੁਣ ਥੋੜੀ ਜਿਹੀ ਟਸਲ ਜਿਹੀ ਚੱਲਣੀ ਆ ਜਦ ਤੱਕ, ਹਨਾ, ਜਾਂ ਤਾਂ ਇਕਨੋਮੀ ਇੰਪਰੂਵ ਹੋਵੇ ਕਿ ਸਾਰਿਆਂ ਨੂੰ ਵਧੀਆ ਹੋਵੇ ਕਿ ਸਾਰੇ ਜਾਣੇ ਸੈੱਟ ਹੋ ਜਾਣ, ਤੇ ਜਦ ਤੱਕ ਹੁਣ ਮਸਲਾ ਪੈਸੇ ਦਾ, ਜੌਬਸ ਦਾ ਬਣਿਆ ਰਹਿੰਦਾ, ਫਿਰ ਇਹ ਟਸਲ ਜਿਹੜੀ ਇਮੀਗ੍ਰੈਂਟਸ ਨਾਲ ਚੱਲਦੀ ਰਹਿੰਦੀ ਆ। ਤੇ ਇੱਕ ਜਿਹੜੀ ਜ਼ਿਆਦਾ ਜਨਤਾ ਇੱਕਦਮ ਇਕੱਠੀ ਆ ਗਈ ਸੀ, ਉਹ ਹੁਣ ਅਜੇ ਅਬਜ਼ੌਰਬ ਨਹੀਂ ਹੋਈ, ਉਹਨੂੰ ਥੋੜਾ ਜਿਹਾ ਹੁਣ ਟਾਈਮ ਲੱਗੂਗਾ ਆਪਣਾ, ਤੇ ਦੇਖਦੇ ਹਾਂ ਹੁਣ ਕਿੱਦਾਂ ਸਿਸਟਮ ਇਹ ਜਿਹੜਾ ਸੈੱਟ ਹੁੰਦਾ ਸਾਲ 2 ਸਾਲਾਂ 'ਚ।
ਅੱਜ ਦੀ ਲੇਟੈਸਟ ਖਬਰ ਆ ਰਹੀ ਆ ਵੀ ਮੈਕਸੀਕੋ ਦੀ ਗਵਰਨਮੈਂਟ ਨੇ ਬੱਸਾਂ ਭਰ ਕੇ ਜਿਹੜੀਆਂ ਯੂਐਸ ਦੇ ਬਾਰਡਰ ਦੇ ਉੱਤੇ ਲੈ ਆਂਦੀਆਂ ਲੋਕਾਂ ਨੂੰ ਕ੍ਰਾਸ ਕਰਾਉਣ ਦੇ ਲਈ। ਸੋ ਇਹ ਉੱਤੋਂ ਇਲੈਕਸ਼ਨ ਆ ਤੇ ਕਾਫੀ ਹੌਟ ਇਸ਼ੂ ਜਿਹੜਾ ਬਣਦਾ ਜਾ ਰਿਹਾ।
ਉਹ ਕਹਿੰਦੇ ਇੱਕ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਇਹਦੇ ਵਿੱਚ, ਐਲਾਨ ਮਸਕ ਨੇ ਵੀ ਆਪਣਾ ਜਿਹੜਾ ਕਮੈਂਟ ਦਿੱਤੇ ਸੀਗੇ ਕਿ ਜਿਹੜੀ